ਹਨੀ, ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ ਪ੍ਰਿੰਕਲ ਵੱਲੋਂ।
ਜੋ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ। ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ।
ਹਨੀ, ਹੁਣ ਕੁਝ ਦਿਨ ਪਹਿਲਾਂ ਵੀ,
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਨੀ, ਕੁਝ ਦਿਨ ਪਹਿਲਾਂ,
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ, ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ। ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਨੀ, ਹਨੀ
ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ, ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ। ਇਹਨੇ ਯਾਰ ਮਾਰ, ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ।
ਹਨੀ, ਕੁਝ ਦਿਨ ਸਵਾਲ ਸੁਣ ਲਓ,
ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਸਵਾਲ ਸੁਣ ਲਓ। ਹਨੀ, ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ, ਉਹ ਕੀ ਸੀਗਾ ਮਾਮਲਾ?
ਹਾਂ, ਹੁਣ ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ ਪੰਜ ਦਿਨ ਹੋ ਗਏ ਬਾਈ, ਮੇਰੇ ਕੋਲ ਪੰਜਾਹ ਬੰਦਿਆਂ ਦਾ ਸਟਾਫ ਆ, ਮੇਰੇ ਕੋਲ ਸੌ ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜਨਤੇ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ। ਹਾਂਜੀ।
ਇਹ ਜਿਹੜਾ ਤੁਸੀਂ ਇੱਥੇ ਦੇਖਿਆ ਹੈਗਾ, ਅੱਜ ਵਕੀਲ ਸਾਹਿਬ ਐਡੇ ਇਕੱਠੇ ਹੋਏ ਪਏ ਸੀਗੇ, ਫਿਰ ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ 'ਚ ਹੀ ਦੇਖਦੇ ਪਏ ਹੋ ਕਿ ਇੱਕ ਵਕੀਲ ਜਿਹੜਾ ਬਹੁਤ ਜ਼ਿਆਦਾ ਬੋਲਦਾ ਹੈਗਾ, ਗਲਤ ਸ਼ਬਦਾਵਲੀ ਯੂਜ਼ ਕਰਦਾ ਹੈਗਾ ਵਾ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ, ਉਹ ਅੱਜ ਆਪ ਮਤਲਬ ਉੱਤੇ ਉਹ ਅਟੈਕ ਕਰਦਾ ਪਿਆ ਪ੍ਰਿੰਕਲ ਦੇ ਉੱਤੇ।
ਹੂੰ ਜੀ ਹੂੰ ਜੀ ਜੀ ਹੂੰ ਹੂੰ
ਤੇ ਮੈਂ ਤਾਂ ਰਿਕੁਐਸਟ ਕਰੂੰਗਾ ਸੀਪੀ ਸਾਹਿਬ ਨੂੰ ਕਿ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਹੱਥ ਚੱਕਣਾ?
ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵਾ।
ਉਹ ਵੀ ਵਕੀਲ ਦੀ ਵਕੀਲ ਵਕੀਲ ਦੀ ਵਰਦੀ ਵੀ ਪਾਈ ਹੋਈ ਹੈ।
ਵਕੀਲ ਦੀ ਵਰਦੀ ਪਾਈ ਹੈ। ਮੈਂ ਤਾਂ ਕਹਿੰਦਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਉਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ, ਸਾਡੀ ਗੱਲ ਸੁਣੀ ਜਾਏਗੀ। ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲ ਦਾ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ਡ ਦੇ ਉੱਤੇ ਹੱਥ ਚੱਕ ਕੇ ਖੁਦ ਹੀ ਸਜ਼ਾ ਦੇਣ ਲੱਗ ਜਾਵੇ, ਤੇ ਫਿਰ ਅੰਦਰ ਜੱਜ ਸਾਹਿਬ ਕਾਹਦੇ ਲਈ ਬੈਠੇ ਹੋਏ ਨੇ?
ਹੂੰ
ਆਪਾਂ ਜੱਜਮੈਂਟ ਕਾਹਦੇ ਲਈ ਲੈਣੀ ਹੈ?
ਹੂੰ
ਆਪਾਂ ਜੱਜ ਕੋਲ ਆਏ ਆ, ਪੇਸ਼ ਕਰਵਾਇਆ ਹੈਗਾ ਵਾ, ਇਹਦੇ ਲਈ ਥੋੜੀ ਕਿ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ।
ਹੂੰ
ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ Honey Sethi ਦੀ।
ਹੂੰ
ਮੈਂ ਗੱਲ ਕਰਾਂਗਾ, ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ।
ਹੂੰ
ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ, ਕਹਿੰਦੇ ਪ੍ਰਿੰਕਲ ਨੇ ਬਖੇੜਿਆ, ਉਜਾੜਿਆ ਨਹੀਂ ਹੈਗਾ, ਯੋਗਦਾਨ ਪਾਇਆ ਬਕਾਇਦਾ, ਇਹਨੂੰ ਹਮੇਸ਼ਾ ਗਾਈਡੈਂਸ ਦਿੱਤੀ ਹੈ।
ਉਹ ਤਾਂ ਕਹਿੰਦੇ ਉਜਾੜਾ ਹੀ ਪ੍ਰਿੰਕਲ ਨੇ ਆ।
ਮੈਂ ਅੱਜ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ, ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ Honey Sethi ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ, ਨਾ ਅਗੇਂਸਟ ਦਿੱਤੀ।
ਹੂੰ
ਸਿਰਫ ਇਹੀ ਗੱਲ ਕਰਨੀ ਚਾਹਾਂਗਾ ਇਹ ਸਮਾਜ ਸੇਵੀ Honey Sethi ਜਿਹੜਾ ਬਣਿਆ ਫਿਰਦਾ ਨਾ, ਨਵਾਂ ਨਵਾਂ ਸਮਾਜ ਸੇਵੀ, ਇਹਨੂੰ Facebook ਤੇ Instagram ਤੇ ਲਿਆਉਣ ਵਾਲਾ ਪ੍ਰਿੰਕਲ ludhiana ਹੀ ਹੈ। ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ।
ਕਹਿੰਦੇ ਅਜੇ ਮੈਂ ਦਵਾ
ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ। ਇਹ Honey Sethi ਸਮਾਜ ਸੇਵੀ ਬਣਿਆ ਕਿਵੇਂ ਹੈ? ਆਪਣੇ ਸਮਾਜ ਸੇਵੀ ਅਨਮੋਲ ਕਵਾਤਰਾ ਤੇ ਸਵਾਲ ਚੱਕ ਕੇ ਉਦੋਂ ਹਾਈਲਾਈਟ ਹੋਇਆ ਵਾ।
ਕਹਿੰਦੇ ਕੰਮ ਹੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ, ਤਾਂ ਇਹ ਤਾਂ ਚਿਕਨ ਦਾ ਕੰਮ ਕਰਦਾ ਸੀਗਾ।
ਕਹਿੰਦੇ ਅੱਜ ਅੱਜ ਪਟਾ ਅੱਜ
ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ,
ਚਿਕਨ ਦਾ
ਪਟਾਕੇ ਚਲਾਉਣ ਦੀ ਗੱਲ
ਸਾਡੇ ਸਾਡੇ
ਕਰਨਾ ਹੀ
ਕੀਤੀ ਜਾ ਰਹੀ ਹੈ।
ਬੂਟਾਂ ਦਾ ਕੰਮ ਕਰਵਾਇਆ ਹਨੀ ਸੇਠੀ।
ਚਿਕਨ ਤੋਂ ਬਾਅਦ ਬੂਟਾਂ ਦਾ ਇਹਨਾਂ ਨੇ ਕਰਾਇਆ।
ਬੂਟਾਂ ਦਾ ਕੰਮ ਕਰਾਇਆ। ਹਾਂ, ਇਹਦੇ ਤੇ ਵੀ ਇੱਕ ਸਵਾਲ ਦਾ ਜਵਾਬ ਇੱਕ ਸਵਾਲ ਦਾ ਜਵਾਬ ਦੇਣਾ ਚਾਹਾਂਗਾ। ਮੇਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀਮੇਡ ਦੀ ਦੁਕਾਨ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਕੋਲ G S T number ਹੈਗਾ ਵਾ। ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀਮੇਡ ਤੇ ਸ਼ੂਜ਼ ਦਾ ਕੰਮ ਆਲਰੇਡੀ ਬਾਰਾਂ ਤੇਰਾਂ ਸਾਲਾਂ ਤੋਂ ਕਰਦਾ ਪਿਆ ਵਾਂ। ਹਨੀ
ਤੁਸੀਂ ਪ੍ਰਿੰਕਲ ਦੇ ਸਰ
ਅੱਛਾ,
ਸੇਠੀ ਸਾਨੂੰ
ਸਰ
ਮੈਨੂੰ Honey Sethi ਦਾ ਕਹਿਣਾ, ਕਹਿੰਦਾ ਦੀਵਾਲੀ ਮਨਾਉਂਗਾ, ਅੱਜ ਪਟਾਕੇ ਚਲਾਉਂਗਾ।
ਹਨੀ ਅੱਛਾ ਅੱਛਾ ਗੱਲ ਸੁਣੋ, ਗੁਰਦੁਆਰੇ ਗੁਰਦੁਆਰੇ ਚੱਲ ਪਵੇ Honey Sethi ਤੇ ਗੁਰਦੁਆਰੇ ਚੱਲ ਪੈਣਾ ਮੈਂ। ਸਿਰਫ ਇੱਕ ਗੱਲ ਦਾ ਜਵਾਬ ਦੇ ਦੇਵੇ, Honey Sethi ਕੱਪੜੇ ਤੇ ਸ਼ੂਜ਼ ਲੈਣ ਸਾਡੀ ਦੁਕਾਨ ਤੇ ਨਹੀਂ ਆਉਂਦਾ ਸੀਗਾ।
ਸਰ ਤੁਸੀਂ ਮੈਨੂੰ ਇੱਕ
ਕਹਿੰਦੇ ਪ੍ਰਿੰਕਲ ਨੇ ਕੁੜੀਆਂ ਰੱਖੀਆਂ, ਬਲੈਕਮੇਲ ਕਰਦਾ, ਅੱਗੇ ਵੀ ਕਈਆਂ ਨੂੰ ਇਸ ਤਰੀਕੇ ਨਾਲ ਕੀਤਾ, ਉਹਨਾਂ ਦਾ ਕਹਿਣਾ ਜੀ ਹੈ।
ਭਾਜੀ ਦੇਖੋ ਟੋਟਲੀ ਦੇਖੋ ਭਾਜੀ, ਗੱਲ ਨੂੰ ਸਮਝੋ, ਟੋਟਲੀ ਬੇਬੁਨਿਆਦ ਇਲਜ਼ਾਮ ਹੈਗੇ ਨੇ।
ਕਹਿੰਦੇ ਮੇਰਾ ਘਰ ਉਜਾੜਦਾ।
ਪਰ ਉਹਨਾਂ ਦਾ ਕਹਿਣਾ, ਕਹਿੰਦੇ ਅੱਜ ਮੈਂ ਪਟਾਕੇ ਚਲਾਉਂਗਾ, ਇਦਾਂ ਦੀ ਗੱਲ ਕਹੀ ਹੈ।
ਕਿੰਨੇ ਚਲਾਣੇ ਆ
Honey Sethi?
ਕਹਿੰਦਾ ਮੈਂ ਦੀਵਾਲੀ ਮਨਾਉਂਗਾ, ਦੀਵਾਲੀ ਹੈ ਅੱਜ ਮੇਰੀ।
ਭਾਜੀ? ਇਹ ਪਤਾ ਕੀ ਇਹ ਗੱਲ ਨੂੰ ਸਮਝੋ, ਕਹਿੰਦੇ ਸੱਜੀ ਨਾ ਵਿਆਹੀ ਮੈਂ ਲਾੜੇ ਦੀ ਤਾਈ। ਗੱਲ ਤਾਂ ਕਿਸੇ ਹੋਰ ਦੀ ਹੋ ਰਹੀ ਸੀਗੀ, ਮਸਲਾ ਤਾਂ ਕਿਸੇ ਹੋਰ ਦਾ ਸੀਗਾ। ਇਹਨੇ ਪਤਾ ਕੀ ਹੁੰਦਾ ਹੈਗਾ ਵੈ, ਇਹਦੇ ਕੋਲ ਨਾ ਇਹਦੇ Instagram ਤੇ ਫੋਲੋਵਰ ਘਟਦੇ ਪਏ ਨੇ, ਇਹਨੇ Instagram ਤੇ ਫੋਲੋਵਰ ਵਧਵਾਣੇ ਸੀਗੇ। ਇਹਨੂੰ ਪਤਾ ਸੀ ਕਿ ਅੱਜ ਇੱਥੇ ਪ੍ਰਿੰਕਲ ਆਣਾ ਵਾ ਤੇ ਪ੍ਰਿੰਕਲ ਦੇ ਨਾਮ ਦੇ ਉੱਤੇ ਮੈਂ ਵੀ ਥੋੜੀ ਫੋਲੋਇੰਗ ਇਕੱਠੀ ਕਰ ਲਾਂ।
ਸਰ, ਤੁਸੀਂ ਪ੍ਰਿੰਕਲ ਦੇ ਬ੍ਰਦਰ ਹੋ, ਤੁਹਾਨੂੰ ਪਤਾ ਹੈ ਵੀ ਪ੍ਰਿੰਕਲ ਨੂੰ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀਗਾ?
ਤੇ ਜਿਹੜਾ
ਭਾਜੀ, ਮੈਂ ਸਿੰਪਲੀ ਇੱਕ ਇੰਨੀ ਕੁ ਗੱਲ ਜਾਣਦਾ ਵਾਂ ਕਿ ਉਹਦੇ ਤੇ ਕੋਈ I T act ਦਾ ਦੋ ਹਜ਼ਾਰ ਬਾਈ ਦਾ ਕੋਈ ਪਰਚਾ ਸੀਗਾ, ਜਿਹੜਾ ਉਹਨਾਂ ਨੇ ਦੁਬਾਰਾ ਰੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਲਿਆ ਹੈਗਾ ਵਾ। ਮੈਨੂੰ ਉਸ ਤੋਂ ਇਲਾਵਾ ਉਹਦੀ ਪ੍ਰੋਪਰ ਜਾਣਕਾਰੀ ਨਹੀਂ ਹੈਗੀ।
ਤੁਹਾਨੂੰ ਪਤਾ ਕਿੰਨਾ ਪੁਰਾਣਾ ਮਾਮਲਾ ਸੀਗਾ ਉਹ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਪ੍ਰੋਪਰਲੀ ਜਾਣਕਾਰੀ ਨਹੀਂ ਹੈਗੀ। ਹੁਣ ਤੋਂ ਪਹਿਲਾਂ ਮੈਂ ਪ੍ਰਿੰਕਲ ਦੇ ਕਿਸੇ ਵੀ ਕੇਸਿਸ ਦੇ ਵਿੱਚ ਵੀ ਨਹੀਂ ਇਨਵੋਲਵ ਹੋਇਆ।
ਤੇ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਜਿਹੜਾ ਥੱਪੜ ਵੱਜਿਆ, ਤੁਸੀਂ ਕਿਸ ਕਹਿੰਦੇ ਹੋ ਜੱਜ ਸਾਹਿਬ ਦੇ ਰੂਮ ਦੇ ਬਾਹਰ ਬਿਲਕੁਲ?
ਅੱਜ ਪ੍ਰਿੰਕਲ ਦੇ ਥੱਪੜ ਵੀ ਮਾਰਿਆ ਗਿਆ।
ਮੈਂ ਸਿੰਪਲੀ ਇੱਕ ਗੱਲ ਕਹਿਣਾ ਚਾਹਾਂਗਾ ਕਿ ਤੁਸੀਂ ਇੱਥੇ ਕੋਰਟ ਰੂਮ ਦੇ ਵਿੱਚ ਅਗਰ ਕਿਸੇ ਬੰਦੇ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ ਪੁਲਿਸ ਕਸਟਡੀ ਦੇ ਵਿੱਚ, ਕੀ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਸੇਫ ਹੈ?
ਇੱਕ ਮਿੰਟ। ਤੇ ਜਿਨ੍ਹਾਂ ਨੇ ਹੱਥ ਚੱਕਿਆ ਕੌਣ ਹੈ, ਨਾਮ ਪਤਾ ਉਹਨਾਂ ਦਾ ਤੁਹਾਨੂੰ?
ਵਕੀਲ ਦੀ ਵਰਦੀ ਪਾਈ ਹੋਈ ਸੀ। ਹੁਣ ਸ਼ਨਾਖਤ ਤਾਂ ਕੋਈ ਨਾ ਕੋਈ ਕਰ ਹੀ ਲੇਗਾ। ਵਕੀਲ ਬਾਰ ਐਸੋਸੀਏਸ਼ਨ ਵਾਲੇ ਆਪਣੇ ਆਪ ਕੋਈ ਨਾ ਕੋਈ ਐਕਸ਼ਨ ਲੈਣਗੇ।
ਉਹ ਉਹ ਦਰਖਾਸਤ
ਮੈਨੂੰ ਤਾਂ ਲੱਗਦਾ, ਮੈਨੂੰ ਵਿਸ਼ਵਾਸ ਹੈ ਜਿਹੜਾ ludhiana ਬਾਰ ਕੌਂਸਲ ਦੇ ਪ੍ਰਧਾਨ ਸਾਹਿਬ ਨੇ, ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰਸ ਨੇ, ਐਟਲੀਸਟ ਤੁਸੀਂ ਇੱਕ ਯੂਨੀਫਾਰਮ, ਜਿਹੜੀ ਲਾਇਰ ਦੀ ਵੀ ਇੱਕ ਯੂਨੀਫਾਰਮ ਹੈ, ਜਿਹੜਾ ਕਾਲਾ ਕੋਟ ਹੈ, ਅਗਰ ਉਹਦੀ ਵੀ ਮਰਿਆਦਾ ਨੂੰ ਸਮਝਦੇ ਹੋ ਤਾਂ ਐਟਲੀਸਟ ਪਨਿਸ਼ਮੈਂਟ ਦਿਓਗੇ ਉਸ ਬੰਦੇ ਨੂੰ ਜਿਨੇ ਪੁਲਿਸ ਕਸਟਡੀ ਦੇ ਵਿੱਚ ਪ੍ਰਿੰਕਲ ਦੇ ਉੱਤੇ ਹੱਥ ਚੱਕਿਆ।
ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਹੱਥ
ਮੈਂ ਤਾਂ ਮੰਨਦਾ ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਤੁਸੀਂ ਅੱਛਾ ਕਾਰਵਾਈ ਪ੍ਰਿੰਕਲ ਕੋਈ ਚੀਜ਼ ਕਰੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤੇ ਜੇ ਕੋਈ ਬੰਦਾ ਪ੍ਰਿੰਕਲ ਦੇ ਉੱਤੇ ਆ ਕੇ ਹੱਥ ਚੱਕੇ ਉਸ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਅੱਜ ਪ੍ਰਿੰਕਲ ਨੂੰ ਅੱਜ ਪ੍ਰਿੰਕਲ ਨੂੰ
ਵਨ ਸਾਈਡਡ ਵਨ
ਪਹਿਲਾਂ ਵੀ ਪਹਿਲਾਂ ਵੀ ਇੱਕ
ਕੋਰਟ ਦੇ ਵਿੱਚ
ਸਾਈਡਡ ਕਾਨੂੰਨ ਹੋ ਗਿਆ ਵਾ।
ਦੂਜੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੋਈ ਵਿਵਾਦਤ ਬਿਆਨ ਦਿੰਦੇ ਹੁੰਦੇ ਸੀ ਪ੍ਰਿੰਕਲ ਔਰ ਇਹ ਜਿਨ੍ਹਾਂ ਨੇ ਥੱਪੜ ਮਾਰਿਆ ਐਡਵੋਕੇਟ ਨੇ?
ਕੌਣ ਜੀ? ਬਿਲਕੁਲ ਦਿੰਦੇ ਜੀ। ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਮੈਂ ਉਹਨਾਂ ਦੇ ਵਿਵਾਦਤ ਬਿਆਨ ਸੁਣੇ ਸੀਗੇ। ਉਹਨਾਂ ਦਾ ਬਿਆਨ ਸੀਗਾ ਇੱਕ ਵੀਡੀਓ ਦੇ ਵਿੱਚ ਜਿਹਦੇ 'ਚ Honey Sethi ਦੀ ਵੀ ਫੋਟੋ ਲਾਈ ਹੋਈ ਹੈ ਨਾਲ। ਮੈਂ ਨਾ ਆਪਣੀ ਜਿਹੜੀ ਸਰਦਾਰ ਭਾਈਚਾਰੇ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ, ਇਸ ਬ- ਜਿਹੜਾ ਵਕੀਲ ਹੈ ਨਾ, ਇਹਦੀ ਵਰਡਿੰਗ ਹੈ ਇੱਕ ਪਾਪਾ ਸੌ ਸਿਆਪਾ। It means ਸਾਨੂੰ ਸਿੱਧਾ ਕੁਐਸਚਨਿੰਗ ਕਰਦਾ ਪਿਆ ਵਾ।
ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੀ ਸੱਚਾਈ ਦੀ ਜਿੱਤ, ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਹੈ।
ਐਡਵੋਕੇਟ ਗਗਨਪ੍ਰੀਤ ਸਿੰਘ
ਹਾਂਜੀ। ਪਰਮਾਤਮਾ ਨੇ ਇਨਸਾਫ ਕੀਤਾ, ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾਂ, ਭੈਣਾਂ, ਧੀਆਂ ਨੂੰ ਗਲਤ ਬੋਲਦਾ ਹੈ।
ਮਣੀ ਥੱਲੇ ਕਰ ਲਓ।
ਲੋਕਾਂ ਦੀਆਂ ਮਾਵਾਂ ਭੈਣਾਂ, ਸਿਆਣੇ ਕਹਿੰਦੇ ਹੁੰਦੇ ਆ, ਸਾਂਝੀਆਂ ਹੁੰਦੀਆਂ। ਮਾਵਾਂ ਭੈਣਾਂ ਸਾਂਝੀਆਂ ਹੁੰਦੀਆਂ, ਮਰਦ ਉਹ ਹੁੰਦਾ ਜਿਹੜਾ ਬੰਦਿਆਂ ਵਾਲੀ ਲੜਾਈ ਲੜਦਾ। ਇਹਨੂੰ ਬੰਦਿਆਂ ਦੀ ਲੜਾਈ ਅਜੇ ਤੱਕ ਲੜਨੀ ਨਹੀਂ ਆਈ। ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ, ਕਿਸੇ ਦੀ ਭੈਣ ਨੂੰ, ਕਿਸੇ ਦੀ ਮਾਂ ਨੂੰ। ਅੱਜ ਤੁਸੀਂ ਕੋਰਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ, ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ। ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾਂ ਨੂੰ, ਧੀਆਂ ਨੂੰ, ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੋਲਿਆ ਔਰ ਕੋਰਟ ਨੇ ਇਨਸਾਫ ਕੀਤਾ, ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ। ਔਰ ਬਾਕੀ ਗੱਲ ਦੀ ਤੁਹਾਨੂੰ ਬਿੱਲ ਤੇ ਦੱਸਾਂਗਾ।
ਸਰ, ਇਹ ਕਿੰਨਾ ਕੁ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿਹਾ, ਕਿੰਨਾ ਕੁ ਪੁਰਾਣਾ ਮਾਮਲਾ ਹੈ?
ਮਾਮਲਾ ਇਹ ਦੋ ਹਜ਼ਾਰ ਬਾਈ ਦਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਜਿਵੇਂ ਦੀ ਇਹਦੀ ਆਦਤ ਹੈ, ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ। ਉਹ ਦੋ ਹਜ਼ਾਰ ਬਾਈ ਦਾ ਮੁਕੱਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ, ਇਹਦਾ ਦੋਸਤ, ਉਹਨੇ ਕੈਨਸਲ ਕੀਤਾ ਸੀ। ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ, ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ। ਉਸ ਤੋਂ ਬਾਅਦ ਉਹੀ ਮਾਮਲਾ ਦੁਬਾਰਾ ਪੁਲਿਸ ਨੇ ਇਨਵੈਸਟੀਗੇਟ ਕਰਕੇ ਮੁਕੱਦਮਾ ਇਹਦੇ ਤੇ ਸਟੈਂਡ ਕੀਤਾ ਔਰ ਇਹਦੇ ਵਿੱਚ ਕੱਲ੍ਹ ਇਹਦੀ ਅਰੈਸਟ ਕੀਤੀ ਹੈ।
ਉਹ ਅਸੀਂ ਆਨਰੇਬਲ ਕੋਰਟ 'ਚ ਰੱਖਤੀ ਜੀ, ਠੀਕ ਹੈ। ਹੁਣ ਇੱਕ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਇੱਕ ਪਟੀਸ਼ਨ ਨੂੰ ਆਲਰੇਡੀ ਅਸੀਂ ਦਾਖਲ ਕਰ ਚੁੱਕੇ ਹਾਂ। ਅ, ਵੈਸੇ ਤਾਂ ਹੈਬੀਅਸ ਕਾਰਪਸ ਸੀਗੀ। So subsequently again the matter is pending for day after tomorrow, ਪਰਸੋਂ ਲਈ ਪੈਂਡਿੰਗ ਹੈ ਜੀ ਹਾਈ ਕੋਰਟ ਦੇ ਵਿੱਚ ਵੀ। ਤੇ ਇਹਦੇ 'ਚ ਮੈਂ ਕੋਈ ਜ਼ਿਆਦਾ ਨਹੀਂ, ਕਿਉਂਕਿ ਇਹਦੇ 'ਚ ਜਿਹੜਾ ਆਪੋਜ਼ਿਟ ਸਾਈਡ ਵੀ ਹੈ ਜੀ, ਉਹ ਵੀ ਸਾਡੇ ਬਾਰ ਦਾ ਹੀ ਮੈਂਬਰ ਹੈ, ਉਹ ਅ, ਗਗਨਦੀਪ ਸਿੰਘ ਜੀ ਨੇ। ਸੋ ਮੈਨੂੰ ਜੇ ਤੁਸੀਂ ਮੈਰਿਟ ਤੇ ਗੱਲ ਕਰੋਗੇ, ਮੈਂ ਕੋਈ ਵੀ ਗੱਲ ਮੈਰਿਟ ਤੇ ਨਹੀਂ ਕਰਨੀ।
ਸਰ, ਇਹ ਕਿੰਨਾ ਪੁਰਾਣਾ ਮਾਮਲਾ ਹੈ ਥੋੜਾ ਦੱਸ ਦਿਓ।
ਬੱਚੇ, ਇੱਕ ਮਿੰਟ, ਮੈਂ ਦੱਸਦਾ। ਕੋਈ ਵੀ ਗੱਲ ਮੈਂ simply I am simply saying now the matter is sub judice before the honourable court. So ਉੱਥੇ ਅਸੀਂ ਸਾਡੇ ਲੰਮੇ ਆਰਗੂਮੈਂਟ ਚੱਲੇ ਨੇ।
ਜੀ।
ਮੇਰੇ ਨਾਲ ਸੀਨੀਅਰ ਐਡਵੋਕੇਟ ਨਰੰਗ ਸਿੰਘ ਸ- ਸਾਹਿਬ ਮੇਰੇ ਨਾਲ ਸੀ, ਸ਼ਿਵਰਾਜ, ਸਾਰੀ ਸਾਡੀ ਟੀਮ ਸਾਰੀ ਨਾਲ ਸੀ। ਸੋ ਉੱਥੇ ਅਸੀਂ ਆਪਣੇ ਲੰਮੇ ਆਰਗੂਮੈਂਟਸ ਤੋਂ ਬਾਅਦ ਉਹਨਾਂ ਨੇ ਤਿੰਨ ਦਿਨ ਦਾ ਰਿਮਾਂਡ ਮੰਗਿਆ। ਹੁਣ ਉਹਦੇ ਤੇ ਇਹ ਹੈ ਵੀ ਜੇ ਉਹ ਜਿਹੜਾ ਮਾਮਲਾ ਹੈ ਉਹ ਕਿੰਨਾ ਪੁਰਾਣਾ ਹੈ ਜਾਂ ਕੀ ਜੋ ਜੋ ਉਹਨਾਂ ਨੇ ਅਰੈਸਟ ਅਫੈਕਟ ਕੀਤੀ ਹੈ, ਕੀ ਉਹਦੇ ਵਿੱਚ ਕਾਨੂੰਨ ਇਲੀਗਲ ਇਨ ਮੈਨਰ ਹੈ ਜਾਂ ਇਲੀਗਲ ਇਨ ਮੈਨਰ ਹੈ।
ਜੀ। ਠੀਕ ਹੈ।
ਸੋ ਅਸੀਂ ਸਾਰੀਆਂ ਕੰਟੈਂਸ਼ਨਸ ਆਪਣੀਆਂ ਆਨਰੇਬਲ ਕੋਰਟ ਦੇ ਵਿੱਚ ਰੱਖਤੀਆਂ ਨੇ। ਸਬਸੀਕੁਐਂਟਲੀ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ, ਅੱਜ ਆਨਰੇਬਲ ਕੋਰਟ ਨੇ ਸਿਰਫ ਇੱਕ ਦਿਨ ਦਾ ਹੀ ਰਿਮਾਂਡ ਰੱਖਿਆ। ਸੋ ਵਿਦ ਰਿਗਾਰਡ ਟੂ ਦੀ ਉਹਨਾਂ ਦੀ ਅਰੈਸਟ ਵੀ ਕੀ ਮਾਮਲਾ ਪੁਰਾਣਾ ਸੀ, ਅਰੈਸਟ ਕਿਉਂ ਹੁਣ ਹੋਈ ਹੈ, ਇਹ ਸੰਬੰਧੀ ਜਿਹੜਾ ਮਾਮਲਾ ਹੈ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਡੇ ਆਫਟਰ ਟੁਮਾਰੋ, ਪਰਸੋਂ ਲਈ।
ਹੂੰ ਹੂੰ
ਸੋ ਇੱਥੇ ਵੀ ਅਸੀਂ ਆਪਣੀਆਂ ਜਿਹੜੀਆਂ ਕੰਟੈਂਸ਼ਨਸ ਨੇ, ਅਸੀਂ ਭਾਵੇਂ ਆਪਣੀ ਬੇਲ ਐਪਲੀਕੇਸ਼ਨਸ ਵੀ ਅੱਜ ਪੁੱਟ ਅਪ ਕਰਤੀਆਂ, ਸੀਸੀਟੀਵੀ ਫੁਟੇਜ ਕਹਤੇ ਵੀ ਉਹ ਵੀ ਜ਼ਰੂਰ ਪ੍ਰੀਜ਼ਰਵ ਕੀਤੇ ਜਾਣ। ਸੋ ਸਬਸੀਕੁਐਂਟਲੀ ਜਿਹੜੇ ਹੋਰ ਵੀ ਉਹਨਾਂ ਨੇ ਪੈਰਾਮੀਟਰਸ ਫਾਲੋ ਕਰਨੇ ਸੀ ਇਨਵੈਸਟੀਗੇਸ਼ਨ ਏਜੰਸੀ ਨੇ, ਜਿਹੜੇ ਕਿ ਉਹਨਾਂ ਨੇ ਨਹੀਂ ਫਾਲੋ ਕੀਤੇ, ਉਹਦੇ ਖਿਲਾਫ ਵੀ ਅਸੀਂ ਆਨਰੇਬਲ ਕੋਰਟ ਦੇ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਅਸੀਂ ਰੱਖੇ ਨੇ।
ਠੀਕ ਹੈ।
ਸੋ ਆਨਰੇਬਲ ਕੋਰਟ ਨੇ ਅ, ਕੁਝ ਜ਼ਿਆਦਾ ਨਹੀਂ, ਇੱਕ ਦਿਨ ਦਾ ਉਹਨਾਂ ਨੇ ਪੁਲਿਸ ਰਿਮਾਂਡ ਦਿੱਤਾ ਹੈ ਤੇ ਸਬਸੀਕੁਐਂਟਲੀ ਹੁਣ matter is pending for tomorrow, ਕੱਲ੍ਹ ਹੀ ਪੈਂਡਿੰਗ ਹੈ ਜੀ।
ਠੀਕ ਹੈ।
ਤੇ ਕੱਲ੍ਹ ਨੂੰ ਹੁਣ ਆਪਾਂ ਦੇਖਦੇ ਹਾਂ ਵੀ ਕੱਲ੍ਹ ਇਹਦੇ ਵਿੱਚ ਕੀ ਹੋਊਗਾ।
ਠੀਕ ਹੈ।
ਸੋ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਜੋ ਵੀ ਇਹਦੇ ਵਿੱਚ ਲੀਗਲ ਫਾਈਟ ਹੈ, ਜੋ ਸਾਨੂੰ ਸਾਰੀ ਸਾਡੀ ਟੀਮ ਨੂੰ ਕਿਹਾ ਗਿਆ ਹੈ, ਉਹਦੇ ਮੁਤਾਬਕ ਅਸੀਂ ਫਾਈਟ ਕਰਾਂਗੇ।
ਇੱਕ ਲਾਸਟ ਦੱਸ ਦਿਓ ਕਿ ਥੱਪੜ ਮਾਰਿਆ ਗਿਆ ਕੋਰਟ ਰੂਮ ਦੇ ਬਾਹਰ।
ਸਾਨੂੰ ਨਹੀਂ ਪਤਾ ਸੀ ਬਾਹਰ, ਅਸੀਂ ਅੰਦਰ।
ਦੇਖੋ, ਮੈਂ ਮੈਂ ਕੁਝ ਵੀ ਨਹੀਂ ਕਹਿਣਾ ਬ੍ਰਦਰ, ਮੇਰੀ ਗੱਲ ਸੁਣੋ, ਕਿਉਂਕਿ ਮੈਂ ਕੋਰਟ ਰੂਮ ਦੇ ਅੰਦਰ ਸੀ। ਜੇਕਰ ਕਿਸੇ ਵੀ ਕਿਸੇ ਵੀ ਭੈਣ ਭਰਾ ਨੇ ਕੋਈ ਇਹੋ ਜਿਹੀ ਕੋਈ ਗੱਲ ਕੀਤੀ ਹੈ, ਰਾਈਟ ਨਾਓ ਮੈਂ ਦੱਸਣਾ ਜੀ, right now this is the prerogative of the investigation agency.
ਵਕੀਲ ਦੀ ਵਰਦੀ 'ਚ ਸੀਗਾ ਬੰਦਾ।
ਮੈਨੂੰ ਲੱਗਦਾ ਵੀ ਬਹੁਤ ਬਿਹਤਰ ਹੋਏਗਾ ਵੀ ਜਿਹੜੀ ਟੀਮ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰਨ ਆਈ ਸੀ, ਇਹੀ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ, ਕਿਉਂਕਿ ਉਹ ਲੋਕ ਸਾਰੇ ਬਾਹਰ ਸੀ ਔਰ ਮੈਨੂੰ ਲੱਗਦਾ ਵੀ ਉਹ ਤੁਹਾਨੂੰ ਬੈਟਰ ਅਸਿਸਟ ਕਰ ਸਕਣਗੇ, ਕਿਉਂਕਿ ਅਸੀਂ ਕੋਰਟ ਰੂਮ ਦੇ ਅੰਦਰ ਸੀ।
ਜੀ।
ਸੋ ਸਬਸੀਕੁਐਂਟਲੀ ਮੈਂ ਇਹ ਚੀਜ਼ ਜ਼ਰੂਰ ਕਹਾਂਗਾ ਵੀ ਜਿਹੜੀ ਵੀ ਕੋਈ ਗੱਲ ਹੋਈ ਹੈ, ਮੈਨੂੰ ਲੱਗਦਾ ਵੀ real it's very unfortunate and really very shameful, ਇਹ ਹੋਣੀ ਨਹੀਂ ਸੀ ਚਾਹੀਦੀ।
ਬੜੀ ਮੰਦਭਾਗੀ ਹੈ।
ਠੀਕ ਹੈ
ਮਤਲਬ ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕਿਸੇ, ਉਹ ਖਾਸ ਤੌਰ ਤੇ ਪੁਲਿਸ ਕਸਟਡੀ ਦੇ ਵਿੱਚ ਸੋ ਇੰਨੀ ਹੀ ਗੱਲ ਹੈ।
ਜੀ।
ਸੋ ਮੈਂ ਕੋਈ ਜ਼ਿਆਦਾ ਤੁਹਾਨੂੰ ਨਹੀਂ ਕਹਾਂਗਾ, ਇੰਨਾ ਹੀ ਵੀ now the matter is pending sub judice before the honourable courts, either in in the court of sessions ਇੱਥੇ ਕੜੀ ਆਪਾਂ ਸੀਜੀਐਮ ਸਾਹਿਬ ਦੀ, ਤੇ ਪਲੱਸ ਤੁਸੀਂ ਕਹ ਲਓ ਵੀ ਉੱਪਰ ਸਾਡੇ ਆਨਰੇਬਲ ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਹੈ।
ਸੀਜ਼ਨ ਦਾ
ਠੀਕ ਹੈ। ਸੋ ਜਿਹੜੀਆਂ ਵੀ ਕੰਟੈਂਸ਼ਨਸ ਨੇ, ਮੈਂ ਵੀ ਇੱਥੇ ਕੋਈ ਡਿਫੈਂਸ ਖੋਲ ਦੇਵਾਂ ਜਾਂ ਮੈਂ ਐਵੇਂ ਗੱਲਾਂ ਕਰਾਂ ਜਾਂ ਕੋਈ ਮੈਰਿਟ ਦੇ ਉੱਪਰ ਗੱਲ ਕਰ ਦੇਵਾਂ, ਉਹ ਮੈਨੂੰ ਲੱਗਦਾ ਵੀ ਕੋਈ ਗੱਲ ਠੀਕ ਨਹੀਂ। ਸੋ ਅਸੀਂ ਬੜੀ ਡਿਟੇਲ ਚ ਮਿਲੋਇਆ ਨਰੰਗ ਸਾਹਿਬ, ਅਸੀਂ ਬੜੀ
ਬੜੀ ਡਿਟੇਲ, ਬਹੁਤ ਡਿਟੇਲ ਵੈਸੇ।
ਠੀਕ ਹੈ,
ਡਿਟੇਲ ਦੇ ਵਿੱਚ ਅਸੀਂ ਸਾਰੀ ਗੱਲਬਾਤ ਰੱਖੀ ਹੈ।
ਜੱਜ ਸਾਹਿਬ ਨੇ ਸਾਡੀ ਜੱਜ ਸਾਹਿਬ ਨੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ
ਸੋ ਜਿਹੜਾ ਕੋਈ ਸਬਸੀਕੁਐਂਟਲੀ ਅੱਗੋਂ ਦਾ ਨਿਕਲੇਗਾ।
Thank you ਜੀ, thank you.
ਇੱਕ ਚੀਜ਼ ਮੈਂ ਤੁਹਾਡੇ ਚੈਨਲ ਰਾਹੀਂ ਜ਼ਰੂਰ ਜਾਂਦਾ ਜਾਂਦਾ ਜ਼ਰੂਰ ਕਹਾਂਗਾ, ਉਹ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਦੇਖੋ, ਆਪਾਂ ਨੂੰ ਹਜੇ ਥੋੜਾ ਕੁ ਟਾਈਮ ਹੀ ਪਤਾ ਹੈ ਵੀ ਹਜੇ ਥੋੜੇ ਕੁ ਦਿਨਾਂ ਦੀ ਨਰੰਗ ਸਾਹਿਬ ਗੱਲ ਹੈ, ਜਦੋਂ ਪ੍ਰਿੰਕਲ ਦੇ ਉੱਪਰ ਇੱਕ ਮਰਡਰਸ ਅਟੈਕ ਹੋਇਆ।
ਇੱਕ ਦਿਨ ਦਿੱਤਾ ਰਿਮਾਂਡ।
ਸੋ ਤੁਸੀਂ ਮੈਨੂੰ ਲੱਗਦਾ ਉਹੀ ਸਾਰੇ ਪੱਤਰਕਾਰ ਭਾਈਚਾਰਾ ਹੈ ਆਪਾਂ, ਜਿਨ੍ਹਾਂ ਨੇ ਜਾ ਕੇ ਆਪਾਂ ਭਾਵੇਂ ਡੀਐਮਸੀ ਹਸਪੀਟਲ ਦੇ ਵਿੱਚ ਐਡਮਿਟ ਰਹੇ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੁਣੇ ਆ ਪੰਜ ਸੱਤ ਦਿਨ ਪਹਿਲਾਂ ਵੀ ਇੱਕ ਐਫ ਆਈ ਆਰ ਫੇਰ ਅਗੇਨ ਦਰਜ ਹੋਇਆ ਵੀ ਫੇਰ ਇੱਕ ਅਟੈਂਪਟ ਕੀਤੀ ਉਹਨਾਂ ਤੇ ਮਰਡਰਸ ਅਟੈਕ ਕਰਨ ਦੀ। ਸੋ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਇਨਵੈਸਟੀ ਵੈਸੇ right now this is the obligation on the part of the state, ਇਹ ਸਟੇਟ ਦਾ ਰਾਈਟ ਹੈ ਕਿ ਐਵਰੀ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿੰਨਾ ਵੀ ਟਾਈਮ ਉਹ ਭਾਵੇਂ ਪੁਲਿਸ ਕਸਟਡੀ 'ਚ ਨੇ, ਸਬਸੀਕੁਐਂਟਲੀ ਉਹ ਸਾਡੇ ਲੌਕਅਪ ਦੇ ਵਿੱਚ ਵੀ ਜਾਂਦੇ ਨੇ, ਸੋ ਇੱਕ ਹਲਫਨਾਮਾ ਅਸੀਂ ਜ਼ਰੂਰ ਕਵਾਂਗੇ ਸਟੇਟ ਦੇ ਵਿੱਚ, ਭਾਵੇਂ ਉਹ ਅਹ, ਤੁਸੀਂ ਕਹ ਲਓ ਜੇਲ੍ਹ ਅਥਾਰਟੀਜ਼ ਨੇ ਤੇ ਭਾਵੇਂ ਇਨਵੈਸਟੀਗੇਸ਼ਨ ਏਜੰਸੀਜ਼ ਨੇ, ਵੀ ਉਹ ਇੱਕ ਐਫੀਡੇਵਿਟ ਜ਼ਰੂਰ ਰਹਿਣ ਦੇਣ ਕਿ ਜੀ ਜਿੰਨਾ ਟਾਈਮ ਵੀ ਇਹ ਸਾਡੇ ਸਾਡੀ ਸਾਡੀ ਕਸਟਡੀ 'ਚ ਰਹੇਗਾ ਵੀ ਇਹਦੀ।
ਵੀ ਲਾਈਫ ਐਂਡ ਲਿਬਰਟੀ
ਦੇਖੋ ਹੁਣ ਜਿਹੜੀ ਅੱਜ ਅਟੈਂਪਟ ਹੋਈ ਹੈ, ਜਿਹੜੀ ਮੈਨੂੰ ਭਾਈ ਸਾਹਿਬ ਨੇ ਹੁਣੀ ਸਵਾਲ ਪੁੱਛਿਆ, ਰਾਈਟ now ਇਹ ਅਟੈਂਪਟ ਤਾਂ ਕੋਈ ਐਪਰੀਸ਼ੀਏਟੇਬਲ ਨਹੀਂ। ਜੇ ਇਹੋ ਜਿਹੀ ਅਟੈਂਪਟ ਪੁਲਿਸ ਕਸਟਡੀ 'ਚ ਕੋਈ ਕਰਦਾ ਹੈਗਾ ਤਾਂ ਕੌਣ ਜ਼ਿੰਮੇਵਾਰ ਹੋਏਗਾ? ਸੋ ਉਹਨਾਂ ਦੀ ਪਰਿਵਾਰ ਵੱਲੋਂ ਸਾਨੂੰ ਇਹ ਜ਼ਰੂਰ ਕਿਹਾ ਗਿਆ, ਕਿਉਂਕਿ ਆਲਰੇਡੀ ਪ੍ਰੋਟੈਕਸ਼ਨ ਸੰਬੰਧੀ, ਇਹ ਮੈਂ ਨਹੀਂ ਕਹਿ ਰਿਹਾ, ਆਲਰੇਡੀ ਹਾਈ ਕੋਰਟ ਵੱਲੋਂ ਮਾਨਯੋਗ ਵੱਲੋਂ ਡਾਇਰੈਕਸ਼ਨਸ ਕੀਤੀਆਂ ਸੀ, ਉਹਦੀ ਕੰਪਲਾਈਂਸ ਕੀਤੀ, ਉਹਨਾਂ ਕੋਲ ਸਿਕਿਉਰਿਟੀ ਵਗੈਰਾ ਡਿਪਲੋਏ ਹੈ। ਸੋ ਸਾਡੇ ਇਹ ਜ਼ਰੂਰ ਰਹੇਗਾ ਵੀ ਜਿੰਨਾ ਟਾਈਮ ਵੀ ਉਹ ਪੁਲਿਸ ਕਸਟਡੀ 'ਚ ਰਹਿੰਦੇ ਨੇ, ਭਾਵੇਂ ਕਮਿਸ਼ਨਰ ਪੁਲਿਸ ਦੇ ਉੱਪਰ ਡੀਜੀਪੀ ਸਾਹਿਬ ਨੇ, ਭਾਵੇਂ ਉੱਪਰ ਸਟੇਟ ਹੈ, ਸੋ ਉਹਨਾਂ ਦਾ ਐਟਲੀਸਟ ਉਹਨਾਂ ਦੀ ਅਹ, ਤੁਸੀਂ ਕਹੋ ਲਾਈਫ ਐਂਡ ਲਿਬਰਟੀ ਨੂੰ ਉਹਨੂੰ ਜ਼ਰੂਰ ਇਨਸ਼ੋਰ ਕਰਕੇ ਰੱਖਣ, ਪ੍ਰੋਟੈਕਟ ਕਰਕੇ।
ਪ੍ਰੋਟੈਕਟ ਕੀਤਾ ਜਾਵੇ।
ਠੀਕ ਹੈ ਜੀ।